ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲੋ ਬਾਈ, ਸਵਾਗਤ ਹੈ ਜੀ ਤੁਹਾਡਾ ਇੱਕ ਨਵੀਂ ਵੀਡੀਓ 'ਚ। ਪਰਚੀ ਆ ਗਈ ਬਾਈ, ਲੱਗੇ ਹੋਏ ਗੰਨਾ ਕੱਟਣ। 38 ਨੂੰ ਵੀ ਲਾਇਆ ਤਾਂ ਬਾਈ ਬੰਦਾ ਅੱਜ, ਤਾਂ ਟਾਲ ਵਾਲੇ ਦਾ ਫੋਨ ਆ ਗਿਆ ਬਾਈ, ਇਹ ਆਪਾਂ ਨੇ 250 ਨੂੰ ਟਾਲ ਪਾ ਕਰਤਾ। ਬੰਦਾ ਲਾਇਆ ਤਾਂ ਆਪਾਂ ਨੇ ਛਿੱਲਣ, ਤੁਹਾਨੂੰ ਦਿਖਾਉਣੇ ਆ, ਨਾਲ ਲੱਗੇ ਹੋਏ ਤੇ ਉਹਦੇ। 8-10 ਭਰੀਆਂ ਉਹਨੇ ਕਰਤੀਆਂ ਤੀਆਂ, ਚੱਲ ਆਪਣੀ ਟਾਲ ਵਾਲੇ ਨਾਲ ਗੱਲ ਬਣ ਗਈ। 250 ਰੁਪਏ ਕੁਇੰਟਲ ਕਰਤਾ ਬਾਈ ਆਪਾਂ ਨੇ ਟਾਲ ਵਾਲੇ ਨਾਲ ਇਹ। ਬਾਕੀ ਲੱਗੇ ਹੋਏ ਆ, ਹੁਣ ਉਹਦੀ ਉਹ ਕਰ ਲੈਣੀ ਪੂਰੀ ਪਰਚੀ ਆਪਾਂ ਨੇ 38 ਦੀ। ਆ ਲਾਇਆ ਤਾਂ ਬਾਈ ਬੰਦਾ ਵੀ ਵੱਢ ਦੇ, ਕੱਲ੍ਹ ਨੂੰ ਕੱਟ ਲੂੰਗੇ। ਤੇ ਜਿਹੜਾ ਇਹਨੇ ਕੱਟਤਾ ਉਹ ਪਾ ਦੇਣਾ ਉਹ ਚ। ਇਹ ਹੋ ਗਿਆ ਹੁਣ ਆਪਣਾ ਟਾਲ ਪਰ। ਪਰਸੋਂ ਨੂੰ ਲੇਬਰ ਲਿਆ ਆਪਣੀ, ਵੱਢ ਦੇ ਸਾਰੇ ਹੀ। ਠੀਕ ਆ, ਟਾਲ ਪਰ। ਬਾਕੀ ਉਹ ਕਰਾਉਣਾ ਬਾਈ ਦੂਆ, ਇਹਦੀ ਉਹ ਕਰਾ ਦੇਣੀ ਸਾਰੀ ਉਹ। ਪਰਚੀ ਇੱਕ ਹੋਰ ਹੋ ਜਾਣੀ, ਬੀਜ ਬਚ ਜਾਣਾ ਆਪਣੇ ਕੋਲ। ਤਿੰਨ ਪਰਚੀਆਂ ਦਾ ਹੀ ਬੌਂਡ ਤਾਂ ਬਾਈ ਆਪਣਾ ਪੂਰਾ ਹੋ ਜਾਣਾ। ਵਧੇ ਹੀ ਵਧੂਗਾ ਹੀ, ਘਟਦਾ ਨਹੀਂ ਬੌਂਡ। ਬਾਕੀ ਲੱਗੇ ਹੋਏ ਆ ਬਾਈ ਦਲੀਪ ਰਾਈ। ਲੋ ਜੀ, ਕਿੱਦਾਂ ਵਿੰਦਰ ਜੀ? ਹਾਂ।
ਵਧੀਆ ਜੀ।
ਤੇਰੀ ਰਾਏ ਲੈਣੇ ਨੂੰ ਤੈਨੂੰ ਬੁਲਾਇਆ, ਰਾਏ ਤੇਰੀ।
ਨਾ, ਰਾਏ ਦੇ ਦਾਂਗੇ।
ਹੈਂ? ਹੁਣ ਦੇਖ, ਜਿਹੜਾ ਉਹ ਗੰਨਾ ਏ, ਉਹ ਇਹਦੇ ਵਿੱਚ ਲਦਾਈਏ ਕਿ ਬੂਟਿਆਂ 'ਚ?
ਉਹ ਬੂਟੇ ਜੇ ਆਹ ਤਾਂ ਹੁਣ ਤਾਂ ਰੱਖਣਾ ਏ।
ਹਾਂ।
ਉਹ ਬੂਟੇ ਵਾਲੇ ਪੱਟਣਾ ਏ।
ਹਾਂ।
ਉਹ 'ਚ ਪਵਾ ਲਈ ਅਲੱਗ ਅਲੱਗ ਬੂਟਿਆਂ ਵਾਲੇ 'ਚ।
ਅੱਛਾ, ਇਹ ਕਿਆਰੇ 'ਚ ਹੈ? ਇਹ 'ਚ?
ਇਹ ਕਿਆਰੇ 'ਚ।
ਇਹ ਪੇ ਚੜ੍ਹਨਾ ਨਹੀਂ ਜਾਂ ਉਹ ਦੂਈ 'ਚ ਜਾਂ ਤੀ 'ਚ ਪਵਾ ਲਈਏ?
ਐ ਨੂੰ ਚੜ੍ਹਨਾ ਨਹੀਂ ਹੈਗਾ, ਇਹਨੂੰ ਪਰੇ ਚੜ੍ਹਾਈ ਟਰਾਲੇ ਨੂੰ।
ਅੱਛਾ, ਉਧਰ ਨੂੰ।
ਉੱਚਾ ਜਿਹਾ, ਉਹ ਪਰੇ ਬਰਾਬਰ ਜੇ ਪਿਆ ਈ।
ਉਹ ਬਰਾਬਰ ਜੇ।
ਗਾਹਾਂ ਤੇ ਮੋੜ ਲਿਆ ਪਰੇ ਤੇ ਗਾਹਾਂ ਜਾ ਕੇ।
ਹਾਂ।
ਜਿੱਥੇ ਮੈਂ ਜੇ ਉਧਰ ਮੁੜੇ ਗਿਆ, ਮੇਰੇ ਵਾਲਾ ਮੁੜ ਗਿਆ ਉਧਰ।
ਹਾਂ, ਹਾਂ।
ਮੈਂ ਗਾਹਾਂ ਤੇ ਮੋੜ ਲਈ ਫਿਰ।
ਚੱਲ ਫਿਰ ਐਂ ਜੇ ਨਾ, ਆਹੋ, ਨਹੀਂ ਤਾਂ ਮੈਂ ਇੱਧਰ ਨੂੰ ਕੱਢ ਦੇਣਾ ਤਾ। ਆ ਮੈਨੂੰ ਲੱਗਦਾ ਉਹਨਾਂ ਨੇ ਆਹ ਸੜਕ 'ਤੇ ਖੜਾ ਕੇ ਪਾਉਣਾ ਹੈ ਜਿਹੜਾ ਛਿੱਲ ਵੱਢਣ ਲੱਗੇ ਆ।
ਮੈਂ ਕਿਹਾ ਵਹੀ ਖੜਾ ਕੇ ਲੱਦ ਲਈਏ, ਬਾਕੀ ਬਚ ਗਿਆ।
ਮੰਡ ਜਾ।
ਉਹਨੇ ਵਹੀ ਪਰੇਗਾ।
ਦੇਖਦੇ ਆ, ਕੱਲ੍ਹ ਨੂੰ ਪਰਚੀ ਆਉਣੀ ਆ।
ਅੱਛਾ।
ਇੱਥੇ ਹੀ ਖੋਲ ਦੇਣੀ।
ਆਹੋ, ਇਹ ਟ੍ਰੈਫਿਕ ਆ ਲੱਗ ਜੇ ਕੋਈ ਕੱਲ੍ਹ ਨੂੰ ਕੋਈ ਇੱਧਰ ਨੂੰ।
ਕੱਲ੍ਹ ਫਿਰ ਟ੍ਰੈਫਿਕ ਵੀ ਬਹੁਤ ਹੋਣੀ ਹੈ ਨਾ।
ਇਹ ਨੂੰ ਸ਼ਾਇਦ ਆਵੇ ਟ੍ਰੈਫਿਕ।
ਜੇ ਇੱਥੇ ਨੂੰ ਕਰਕੇ ਖੋਲ ਦਈਏ, ਟ੍ਰੈਫਿਕ ਬਹੁਤ ਆ ਬਾਈ ਕੱਲ੍ਹ ਨੂੰ ਉਰੇ।
ਆਹੋ।
ਇੱਥੋਂ ਲੰਘੀ ਜਾਊਂਗੇ, ਇੱਧਰ ਲੰਘ ਜੂੰਗੇ ਜੀ ਲੰਘਣਾ।
ਹਾਂ, ਹਾਂ।
ਗੱਡੀ ਗੁੱਡੀ ਵਾਲਾ ਹੋਰ ਤਾਂ ਔਖਾ ਹੁੰਦਾ, ਹੋਰ ਤਾਂ ਕੁਛ ਨਹੀਂ। ਚੱਲ ਦੇਖਦੇ ਆ, ਨਹੀਂ ਮੈਂ ਉੱਥੇ ਲੈ ਆਉਣੀ ਜਗਦੀਪ ਦੇ ਘਰਾਂ।
ਹਾਂ, ਉੱਥੇ ਵੀ ਲੋਟ।
ਠੀਕ ਨਹੀਂ?
ਠੀਕ। ਪਰ ਉਹ ਤਾਂ ਉੱਥੇ ਵੀ ਜਗ੍ਹਾ ਹੋਈ ਹੋਣੀ ਉੱਥੇ ਨੂੰ।
ਧਰਮਸ਼ਾਲਾ ਤੁਹਾਡੇ ਉੱਥੇ?
ਹਾਂ, ਹਾਂ।
ਚੱਲ ਉੱਥੇ ਖੋਲ ਦੂੰਗੇ।
ਉੱਥੇ ਬਹਿ ਕੇ ਲਾ ਦੂੰ।
ਧੁੱਪ ਦੇਖ ਕਿਹੋ ਜਿਹੀ ਨਿਕਲੀ ਅੱਜ।
ਧੁੱਪ ਅੱਜ ਬਹੁਤ ਵਧੀਆ ਹੈ।
ਚੰਗਿਆੜੇ ਵਾਲੀ ਆ। ਚੰਗਿਆੜੇ ਵਾਲੀ ਕਹਿੰਦੇ ਆ।
ਕੱਪੜੇ ਖਿਲਾਤੇ ਉਹਨੇ।
ਬਾਕੀ ਜਾਇਆ ਮੰਡ?
ਮੰਡ ਜਾਇਆ।
ਸ਼ਾਮ ਨੂੰ ਵੀ ਜਾਣਾ ਆਪਾਂ ਨੇ।
ਕੋਈ ਨਹੀਂ, ਚੱਲਾਂਗੇ।
ਜੇ ਬਹੁਤਾ ਹਨੇਰਾ ਹੁੰਦਾ ਦਿਖਿਆ, ਆਪਾਂ ਨੇ ਇੱਥੇ ਖੋਲ ਜਾਣੀ, ਕੱਲ੍ਹ ਨੂੰ ਕੱਢ ਲੈ ਜੂੰਗੇ।
ਠੀਕ ਆ, ਸਵੇਰੇ ਲੈ ਜਾਂਗੇ।
ਫਿਰ ਅੱਜ ਹੀ ਲੈ ਜਾਂਗੇ।
ਫੇਰ ਚੱਲਾਂਗੇ ਸਭਾ ਨੂੰ। ਖਤਰਾ ਬਾਈ ਕੋਈ ਨਹੀਂ ਹੈ, ਖਤਰਾ ਬਸ ਉਹੀ ਰਾਤ ਦਾ ਖਤਰਾ ਹੀ ਹੁੰਦਾ।
ਨਾ, ਖਤਰਾ ਤਾਂ ਕੋਈ ਨਹੀਂ ਹੈਗਾ, ਊਂ ਚੱਲ ਪਈ ਵੀ ਥੋੜੀ ਜਿਹੀ ਪੂਰੀ ਪੂਰੀ ਬਸ।
ਹਾਂ, ਉਹ ਰਾਤ ਦਾ ਹੀ ਖਤਰਾ ਹੁੰਦਾ ਮਾੜਾ ਜਿਹਾ। ਬਾਕੀ ਕੱਖ ਲਏ ਵੱਢ। ਬਿੰਦਰ, ਆਹ ਸਤਵੀਰ ਨੇ ਮੇਰੇ ਤੇ ਬਾਅਦ ਬੀਜੀ ਤੀ, ਉਹਨੇ ਬਸ ਫੋਕਟ ਚ ਰੇਹ ਪਾਇਆ।
ਅੱਛਾ।
ਉਹਦੀ ਜਵੀ ਦੇ ਕਹੇ ਜੀ, ਆਹ ਦੇ ਕਹੇ ਜੀ, ਇਹ ਕਿਆ ਚੱਕਰ ਹੋ ਸਕਦਾ? ਇਹ ਸਤਵੀਰ ਕਹਿੰਦੇ ਬੂਝਾ ਤਾਂ ਮਾਰ ਗਈ ਜ਼ਿਆਦਾ ਵੀ ਪਰਾਲੀ ਵਾਲੇ ਕਰਕੇ ਸਿੱਧੀ ਤੀ।
ਹਾਂ, ਹਾਂ।
ਉਹਦੇ ਕਰਕੇ।
ਇਹ ਹੋ ਸਕਦਾ।
ਕਿੱਦਾਂ?
ਠੀਕ ਆ।
ਇਹ ਵੀ ਹੋ ਸਕਦਾ।
ਹਾਂ, ਹਾਂ।
ਆਹ ਕਿੱਧਰ ਨੂੰ ਵਾਢਾ ਲਾਇਆ ਇਹਨੇ। ਹਵਾ ਪੈਣ ਲਾਤੀ। ਗੰਨਾ ਚੈੱਕ ਕਰ ਬਿੰਦਰ ਤੂੰ।
ਗੰਨਾ ਬਥੇਰਾ ਬੜਾ ਤਾ ਤੇਰਾ।
ਹਾਂ।
ਗਿਰ ਕੇ ਖਰਾਬ ਹੋ ਜਾਂਦਾ।
ਗਿਰ ਕੇ ਖਰਾਬ ਹੋ ਗਿਆ। ਚੱਲੀਏ ਫਿਰ।
ਜਾਣੀ ਚੰਗਾ।
ਹੋਰ ਮੈਂ ਬਣਾਵਾਂ ਆਗ। ਫਿਰ ਮਿਲਦੇ ਆ ਤੈਨੂੰ ਸ਼ਾਮ ਨੂੰ, ਜੇ ਤੇਰੀ ਲੋੜ ਪਈ।
ਨਾ, ਲੋੜ ਤਾਂ
ਤੈਨੂੰ ਸੱਦਾਂਗੇ, ਯਾਦ ਕਰਾਂਗੇ।
ਹਾਂ, ਹਾਂ।
ਹੈਂ?
ਨਾ, ਆਵਾਂਗੇ ਜ਼ੋਰ ਦੇਖਣ।
ਹਜੇ ਦੇਖਿਆ ਨਹੀਂ, ਕਸਰ ਰਹਿ ਗਈ।
735 ਜ਼ੋਰ ਦੇਖਣ ਆਉਂਗੇ।
ਅੱਛਾ, ਚੱਲ ਕੋਈ ਨਹੀਂ, ਬੁਲਾਵਾਂਗੇ ਤੁਹਾਨੂੰ।
ਠੀਕ।
ਠੀਕ ਹੈ, ਚੱਲ ਹੈਂ।
ਠੀਕ ਹੈ ਜੀ।
ਓਕੇ। ਹਾਂਜੀ।
ਆ ਗਿਆ ਜੀ 735 ਫਿਰ। ਬਹੁਤ ਦਿਨ ਬਾਅਦ ਦੇਖਿਆ।
ਹੈਂ?
ਬਹੁਤ ਦਿਨ ਬਾਅਦ।
ਤੈਨੂੰ ਪਤਾ ਹੀ ਆ। ਇੱਧਰ ਮਿਲੋ ਜੀ।
ਇਹ ਗੰਨਾ ਭੁੱਲ ਗਿਆ।
ਹੈਂ?
ਗੰਨਾ ਭੁੱਲ ਗਿਆ ਭਾਈ, ਇੱਧਰ ਕਰਦੇ ਗਾਂਹ ਜਾਂਦਾ।
ਨਹੀਂ, ਇੱਥੇ ਤੇ ਜਾਣਾ।
ਆਏ ਮੁੜਨਾ।
ਇਹ ਲੀਹ ਚ ਲੱਦਣਾ ਉਧਰ ਥਲ ਬਾਹਰ।
ਅੱਛਾ।
ਹਾਂ।
ਉਹ ਪਰਲਾ ਪਰਲਾ ਲੱਦ ਕੇ ਲਿਆ ਕੇ ਨਾ ਥੋੜਾ ਜਿਹਾ, ਫਿਰ ਬਾਕੀ ਉਰੇ ਮਾਰੂਗੇ ਬਾਹਰ ਲਿਆ ਕੇ।
ਐਕਸਲ ਲਗਾ ਦੇਖਣਾ ਹੁਣ।
ਧੱਕਾ ਵੀ ਲਾਉਣਾ ਮਾਸੜ।
ਹਾਂ। ਮਾਸੜ ਤਾਂ ਹੀ ਤੈਨੂੰ ਲਿਆਂਦਾ। ਮਾਸੜ, ਐਂ ਬੈਕ ਲਾ ਕੇ ਲੱਦਣਾ, ਫਿਰ ਐਂ ਐ ਗੈਰ ਚ ਲਿਆਉਣਾ। ਇੱਥੇ ਚੜ ਜੂਗਾ।
ਕਿੰਨੇ ਚੜਨਾ ਹੈਗਾ ਇਹ?
ਇੱਥੇ ਚੜਨਾ ਨਹੀਂ ਹੈਗਾ, ਨਹੀਂ ਤਾਂ ਇਹ ਗੈਰ ਚ ਲਿਆਉਣਾ ਤਾਂ।
ਇੱਥੇ ਜਾਂ ਫਿਰ ਐਂ ਚੜਾਉਣਾ ਪੈਣਾ।
ਹਾਂ, ਉੱਥੇ ਦੇ ਵੀ ਹਿਸਾਬ ਦੇ ਲੱਦ ਕੇ ਲਿਆਇਆ, ਫਿਰ ਗਿੱਲਾ।
ਉਹ ਮਾਸੜ, ਉਹ ਲੱਦ ਲੈਣਾ ਉਧਰ, ਉਧਰ ਵਾਲਾ। ਆ ਤਾਂ ਫਿਰ ਇੱਧਰ ਨੂੰ ਨੇੜੇ ਪੈਣਾ ਇਹਨਾਂ ਨੂੰ।
ਹਾਂ, ਹਾਂ।
ਖੇਤ ਗਿੱਲਾ ਉਹਦੇ ਕਿਸੇ ਕਣਾ।
ਮੈਂ ਦੱਸਿਆ ਨੀ ਵੀ ਟਰੈਕਟਰ ਖਾਲੀ ਹੋ ਜਾਂਦਾ। ਤੇ ਹੋਰ ਤਾਂ ਨਹੀਂ ਪਰਚੀ ਹੁੰਦੀ?
ਹੈਂ?
ਪਰਚੀ ਹੋ ਜਾਣੀ।
ਹੋ ਜਾਣੀ ਮਾਸੜ। ਹਾਂ। ਹੈ ਆ ਫਾਰਮ ਖੜਾ।
ਤੇ ਜਿੰਨੀ ਹੋ ਗਈ।
ਆਹੋ।
ਨਾ, ਹੋ ਜਾਣੀ, ਇਹ ਤੇ ਗੱਲ ਤਾਂ ਸਾਰੇ ਕੋਲ ਹੋ ਜਾਣੀ ਫਿਰ।
ਬੌਂਡ ਪੂਰਾ ਹੋ ਗਿਆ ਆਪਣਾ, ਸਮਝ ਤੂੰ ਬਸ ਬੌਂਡ ਤੱਕ ਦਾ ਮਤਲਬ ਹੁੰਦਾ।
ਅੱਛਾ। ਚੱਲ ਵਧੀਆ।
ਕਿ ਨਹੀਂ? ਪਰਚੀਆਂ ਤਾਂ ਬਥੇਰੀਆਂ, ਪਰਚੀਆਂ ਤਾਂ ਇੱਕ ਚੀਨੀ ਤਾਂ ਬਲੈਨੋ ਚ ਆ ਜਾਣੀ।
ਚੀਨੀ ਲਿਆਉਣ ਜੋਗਾ ਹੋ ਗਿਆ।
ਮੈਂ ਟਰੱਕ ਕਰ।
ਹਾਂ, ਚੱਲ ਉਹ ਤਾਂ ਆਉਂਦੀ ਆ, ਹੁਣ ਗੱਡੀ ਚ ਆਉਣੀ ਹੈ ਜਾਂ ਮੋਟਰਸਾਈਕਲ ਜੇ ਹੈਗਾ ਤਾਂ ਹੱਕ ਤਾਂ ਹੈਗਾ ਵੀ।
ਹਾਂ, ਇਹ ਤਾਂ ਹੈ।
ਵਧੀਆ, ਲੱਦ ਲੈ, ਮੌਸਮ ਵੀ ਖਰਾਬ ਹੁੰਦਾ, ਲੱਦਦਾ ਲੱਦਦਾ ਮੈਨੂੰ।
ਹਾਂ, ਚੱਲ, ਬਸ ਲੱਦ ਦੇਣੀ, ਉਹ ਬੰਦੇ ਵਿਹਲੇ ਹੋ ਗਏ ਉਧਰ।
ਪੰਜ ਇਹ ਆ, ਉਹ ਕਿੰਨੇ ਉਧਰ?
12-13 ਜਾਣੇ ਆ ਇਹ।
ਹਾਂ।
ਇਹ ਤਾਂ ਛੇ ਆ ਇਹ।
ਛੇ ਆ, ਛੇ ਉਧਰ ਆ।
ਛੇ ਉਧਰ ਆ, 12।
12।
ਉਹ ਲੱਗਿਆ ਵਾ ਫਿਰ।
ਉਹਦਾ ਦੂਆ।
ਉਹਦਾ ਦਿਹਾੜੀ ਪਰ ਉਹਦਾ।
ਉਹਦਾ ਦਿਹਾੜੀ ਵਾਲਾ।
ਸੱਤ।
ਹਾਂ।
ਆਪਣੇ ਤਾਂ ਲੱਦੂਗਾ ਹੀ।
ਕੌਣ? ਨਹੀਂ, ਨਹੀਂ, ਇਹਨਾਂ ਨੇ ਲੱਦਣੀ। ਇਹਨਾਂ ਤੇ ਹਾਂ ਵੜ।
ਕਿੰਨੇ ਘੱਟ ਭਰੀਆਂ? ਕਿੰਨੇ ਘੱਟ ਗਿਆ ਭਰੀਆਂ?
30 ਘਟ ਗਿਆ ਉਹ, 30।
ਘਟ ਗਿਆ ਫਿਰ ਯਾਰ।
ਹਾਂ।
ਚੱਲ ਬਸ।
ਓਕੇ ਹੈ।
ਹਾਂ, ਠੀਕ ਆ, ਫਿਰ ਸਿੱਪ ਸੁੱਪ ਜਿਹਾ ਭਰ ਕੇ ਨਾ ਲੈ ਆਇਓ, ਪੂਰੇ
ਹਾਂ
ਹਾਂ
ਵਜਨ ਦੇ ਰੱਖੀ।
ਮਾਸੜ, ਇੱਕ ਉਹ ਆਪਣੇ ਭਾਈ ਗੱਡੀ ਲੈਣੀ ਮਾਸੜ ਕੋਈ ਐਰੀਓਸ ਵਾਲੇ ਦੀ ਲੀਵਾ ਕੋਈ ਹੋਈ ਕਿਸੇ ਵੀਰ ਕੋਲ ਉੱਪਰ ਕਮੈਂਟ।
ਲੋ ਬਾਈ ਚਾਹਵਾਨ। ਕਿਹੜੀ?
ਲੀਵਾ।
ਲੀਵਾ ਇੰਟੋਸ, ਇੰਟੋਸ ਡਿੱਗੀ ਵਾਲੀ ਚੱਲੂਗੀ।
ਹਾਂ ਹਾਂ, ਐਰੀਓਸ ਨਾ, ਬਿਨਾਂ ਡਿੱਗੀ ਤੋਂ ਹੁੰਦੀ ਲੀਵਾ।
ਅੱਛਾ ਲੀਵਾ।
ਹਾਂ ਹਾਂ,
ਦੱਸਿਓ ਬਾਈ ਜੇ ਕਿਸੇ ਕੋਲ ਹੋਈ।
ਬਾਈ ਸਾਨੂੰ ਤਾਂ ਨੌ ਨਹੀਂ ਲੈਣਾ ਹੈਗਾ ਵੀ, ਜਿਹੜੀ ਮੁੰਡਾ ਗੱਡੀ ਦੱਸਦਾ ਭਾਈ ਦੱਸ ਦਿਓ ਜੀ ਕਦੇ।
ਬਾਕੀ ਇੰਟਾਸ ਯਾਰ ਬਸ
ਯਾਰ ਇਹਨਾਂ ਕੋਲ ਚਾਹੀਏ, ਉਹ ਜਾਂਬੀ ਕੋਲ ਹੈ।
ਅੱਛਾ ਅੱਛਾ ਅੱਛਾ।
ਇੰਟਾਸ ਲੀਵਾ ਕਹਿੰਦੇ ਨੇ ਵੀ ਉਹ ਨਹੀਂ ਹੁੰਦੀ, ਡਿੱਗੀ ਨਹੀਂ ਹੁੰਦੀ, ਇੱਕ ਡਿੱਗੀ ਵਾਲੀ ਹੁੰਦੀ ਹੈ।
ਹਾਂ ਹਾਂ,
ਹਾਂ ਹਾਂ,
ਜਿਹੀ ਜੱਗੂ ਕੋਲ ਤੀ ਉਹ ਡਿੱਗੀ ਵਾਲੀ ਤੀ।
ਮੇਹਰ ਸਿੰਘ ਕੋਲ ਹੈ, ਮੇਹਰ ਸਿੰਘ ਕੋਲ ਹੈ, ਬੰਤ ਕੋਲ ਹੈ।
ਠੀਕ ਹੈ। ਹਾਂ ਹਾਂ ਹਾਂ, ਠੀਕ ਹੈ ਠੀਕ ਹੈ,
ਉਹ ਡਿੱਗੀ ਵਾਲੀ ਹੈ,
ਉਹ ਦੱਸਿਓ ਬਾਈ।
ਸਮਝ ਗਿਆ ਮੈਂ।
ਇਹ ਬਿਨਾਂ ਡਿੱਗੀ ਤੋਂ ਹੁੰਦੀ ਹੈ।
ਨਾਲੇ ਅੱਜ ਬਾਈ ਵਿੰਦਰ ਵੱਲੋਂ ਇੱਕ ਹੋਰ ਪਾਰਟੀ ਇਹਨਾਂ ਨੇ ਗੱਡੀ ਵੇਚਤੀ ਇੱਕ।
ਜਿੱਕਣਾ ਉਹਨੂੰ ਕਹਿੰਦੇ ਨੇ ਯਾਰ ਸਵਿਫਟ ਵਾਲੇ ਹੁੰਦੀ ਨੇ, ਇੱਕ ਡਿੱਗੀ ਵਾਲੀ ਹੁੰਦੀ, ਇੱਕ ਬਗੈਰ ਡਿੱਗੀ ਦੀ ਹੁੰਦੀ ਹੈ।
ਹਾਂ ਇੱਕਣਾ ਸਵਿਫਟ ਐਂਡ ਡਿਜ਼ਾਇਰ ਕਹਿੰਦੇ, ਮੈਂ ਕਹਿੰਦਾ ਹਨਾ।
ਠੀਕ ਹੈ। ਹਾਂ, ਡਿਜ਼ਾਇਰ ਕਹਿੰਦੇ ਆ।
ਹਾਂ ਇੱਕਣਾ ਕੁਛ ਡਿੱਗੀ ਹੈ, ਸਵਿਫਟ
ਜਿਹੜੀ ਡਿੱਗੀ ਹੈ ਉਹ ਡਿਜ਼ਾਇਰ ਕਹਿੰਦੇ, ਦੂਜੀ ਨੂੰ ਸਵਿਫਟ ਕਹਿੰਦੇ ਨੇ।
ਹਾਂ ਹਾਂ ਹਾਂ, ਇੱਕ ਹੁੰਦੀ ਹੈ।
ਕਹਿੰਦੇ ਆ। ਹੋਈ ਬਾਈ ਜੇ ਕਿਸੇ ਕੋਲ ਦੱਸਿਓ ਜ਼ਰੂਰ।
ਸਮਝ ਗਏ ਸਮਝ ਵੀ ਇੱਕਣੇ ਭਾਈ ਦੱਸੇ ਦੇ ਵੀ ਅੱਜ ਮੈਂ ਇਹ ਵੀਡੀਓ 'ਚ ਪਾਉਣਾ ਤਾਂ ਮੇਰੇ ਤੇ ਪਿਆ ਨਹੀਂ ਟਰੈਕਟਰ, ਵੀ ਮੇਰੇ ਕੋਲ ਫੋਟੋ ਆਈਆਂ ਮੈਂ। ਫਾਰਮ ਟਰੈਕ 60 ਹੈ, ਬਕਾਊ ਹੈ, 2008 ਮਾਡਲ
ਅੱਛਾ,
Farm track.
Farm track. ਕੱਲ੍ਹ ਨੂੰ ਦੇਖਾਂਗੇ ਵੀਡੀਓ ਦੇ ਵਿੱਚ, ਯਾਦ ਰਹਿ ਗਿਆ ਮੈਂ ਜ਼ਰੂਰ ਪਾਉਂਗਾ ਫੋਟੋ ਆਉਂਦੀਆਂ। ਮੇਰੇ ਕੋਲ ਫੋਟੋ ਆਈਆਂ ਵੀਆਂ।
ਅੱਛਾ
ਟਰੈਕਟਰ ਵਧੀਆ, ਇੰਜਨ ਉਂਜਣ ਤੇ ਓਕੇ, ਚੌਕੜਾ ਕਹਿੰਦਾ ਨਵਾਂ ਪਾਇਆ ਵਾ।
ਟਰੈਕਟਰ ਨੂੰ ਆਓ ਬਾਕੀ ਬਾਈ ਦੇਖ ਲਿਓ ਕੱਲ ਨੂੰ ਫਾਰਮ ਟਰੈਕ ਤੇ,
ਹਾਂ, ਉਹ ਦਿਖਾ ਦੇਣੇ ਵੀਡੀਓ ਦੇ ਵਿੱਚ ਫੋਟੋ ਦਿਖ ਜਾਣੀਆਂ। ਹਾਂ, ਕੱਲ੍ਹ ਨੂੰ ਪਾਉਂਗਾ, ਅੱਜ ਮੇਰੇ ਯਾਦ ਨਹੀਂ ਰਿਹਾ ਹੈਗਾ, ਥੋੜ੍ਹਾ ਜਿਹਾ ਕੰਮ ਰਿਹਾ ਬੀਜੀ।
ਫਾਰਮ ਟਰੈਕ ਤੇ ਚਾਹਵਾਨ ਦੇਖ ਲਿਓ।
ਹਾਂ ਵੀ ਫਾਰਮ ਟਰੈਕ 60 ਬਾਈ, ਬਕਾਊਗਾ, 2008 ਮਾਡਲ।
ਹਾਂ ਹਾਂ
ਠੀਕ।
ਠੀਕ ਹੈ।
ਮੈਂ ਫਿਰ ਹੁਣ ਤਾਂ ਡਿਊਟੀ ਜਾਣਾ ਕਿ ਸ਼ਾਮ ਨੂੰ ਯਾਦ ਕਰਾਂ ਤੈਨੂੰ ਜੇ ਲੋੜ ਪੈ ਗਈ।
ਡਿਊਟੀ ਤਾਂ ਨਹੀਂ ਜਾਣਾ ਹੈਗਾ ਮੈਂ ਹੈ ਨਾ ਨਾ, ਸ਼ਾਮ ਨੂੰ ਮੈਨੂੰ ਨਾਲ ਕਰੀ, ਮੈਂ ਤਾਂ ਉੱਥੇ ਹੀ ਜਾਣਾ ਹੁਣ।
ਹਾਂ ਕਿੰਨੇ ਵਜੇ?
ਕਿਆ 8 ਵਜੇ ਕੇ ਜਾਣਾ ਮੈਂ ਹੁਣ?
8 ਵਜੇ ਜਾਣਾ। ਹੂੰ
ਮੈਂ ਕੱਖ 5:30 ਪਾ ਕੇ ਮੈਂ 5:45 ਉੱਥੇ ਪਹੁੰਚ ਜਾਣਾ।
ਬਾ ਲੱਗ ਜਾਣਾ ਹੁਣ
ਅੱਛਾ ਮੈਨੂੰ ਜਾਣਾ ਤਾਂ ਆਪਾਂ ਨੇ ਵੀ ਹੈ ਨਾ।
ਜਲਗੂ ਨੇ ਹੋਏ।
ਆਹੋ 8 ਵਜੇ ਤੱਕ ਤਾਂ ਵਿਹਲੇ ਕਰੇ ਦੇਣੇ ਇਹਨਾਂ ਨੇ।
ਨਹੀਂ ਹੋਏ।
ਹਾਂ ਹਾਂ,
ਤੁਸੀਂ ਆਏ ਕਰੋ, 2 ਵਜੇ ਦਾ ਅਲਾਰਮ ਲਾ ਲਓ, 2 ਵਜੇ ਮੇਰੇ ਕੋਲ ਆ ਜਾਓ ਉੱਥੇ।
ਰਾਤ ਨੂੰ ਠੀਕ ਹੈ,
ਹਾਂ, ਦੇਗ ਬਣਾਉਣੀ ਆ ਸਵੇਰੇ।
ਕਿਆ ਕਰਨਾ ਉੱਥੇ 2 ਵਜੇ?
ਹਾਂ, ਪਾਣੀ ਪੂਣੀ ਆਟਾ ਬਾਰੇ ਕੋਈ ਪੁੱਛਦਾ ਕਰੀ ਚੱਲੋ, ਮੈਂ ਹੋਰ ਬੰਦੇ ਨਹੀਂ ਛੇੜੂੰਗਾ।
ਹਾਂ ਬਿੰਦਰ
ਦੇਖ ਲੈਂਦੇ ਆ।
ਦੇਖ ਲੈਂਦੇ ਨੇ ਨਾ ਫਿਰ, ਮੈਂ ਤਾਂ ਬੰਦੇ ਤਿਆਰ ਕਰਕੇ ਰੱਖਣੇ ਆ, ਮੈਨੂੰ ਪਤਾ ਲੱਗਿਆ ਵੀ ਹਾਂ ਆਉਣੇ ਆ।
2 ਵਜੇ ਦਾ ਮਾਹੜ
ਜੇ ਕਹੇ ਤਾਂ 1:30 ਵਜੇ
ਉਹ
ਤੈਨੂੰ ਲਾਰੇ ਲਾ ਦੀ ਔਖਾ ਏ, ਸਿੱਧੀ ਗੱਲ ਆ।
ਮੈਂ ਮਿਸ ਕਾਲ ਮਾਰ ਦੂੰਗਾ। ਜੇ 1:30 ਵਜੇ ਮੇਰੇ ਤੇ ਫੋਨ ਕਰੋ, ਮੈਂ ਕਰ ਦੂੰਗਾ।
ਸ਼ਾਮ ਵਾਲਾ ਠੀਕ ਆ ਹਲੇ, ਸ਼ਾਮ ਨੂੰ ਉੱਥੇ 9 ਵਜੇ ਮੁੜ ਆਵਾਂਗੇ।
ਸ਼ਾਮ ਵਾਲਾ ਠੀਕ ਆ, ਸ਼ਾਮ ਵਾਲੇ 2 ਵਜੇ ਆ ਜੂਗੇ। ਹਾਂ
ਇਹ ਤਾਂ ਤੁਸੀਂ ਲੰਗਰ ਵਾਲੇ ਆ।
ਨਹੀਂ ਮੱਥਾ ਟੇਕ ਲੈਣਾ, ਕੱਲ ਨੂੰ ਜਾਵਾਂਗੇ ਫਿਰ ਨੀਚੋ ਜੀ ਨਾਲ।
ਉਹ ਕੱਲ੍ਹ ਨੂੰ ਜੰਡੋਲ ਝੂਟ ਲਿਓ, ਕੱਲ੍ਹ ਨੂੰ ਮੱਥਾ ਟੇਕਣਾ ਵੀ ਹੈ ਲੱਗ ਗਏ, ਜੰਡੋਲ ਲੱਗ ਗਏ
ਚੜੋਲ ਲੱਗ ਗਏ, ਚੜੋਲ ਲੱਗ ਗਏ। ਚੱਲ ਵਧੀਆ, ਪਹਿਲਾਂ ਵਾਲੀ ਜਗ੍ਹਾ ਹੀ ਆ।
ਨਾ ਆਉਂਗੇ ਸ਼ਾਮ ਨੂੰ, ਆਉਂਗੇ ਇੱਕ ਵਾਰ
ਹੈ।
ਹਾਂ
ਸ਼ਾਮ ਨੂੰ ਆਉਂਗੇ ਇੱਕ ਵਾਰ।
ਕਿਆ ਕਹਿੰਦੇ ਆ ਇਹ?
ਉਹ ਤੁਸੀਂ ਤਾਂ ਗਏ ਨੇ, ਜਿਹੜੇ
ਤੈਨੂੰ ਨਹੀਂ ਕੁਛ ਕਹਿੰਦੇ
ਹਾਂ
ਜਾਣੇ ਵਾਲੇ ਨਾ ਸਾਂਝ ਸਵੇਰ ਜਾਂਦੇ ਆ, ਜੱਟ ਦੇ ਵਿੱਚ ਤਾਂ ਹੈਗਾ ਤੁਹਾਡੇ।
ਹਾਂ
ਨਾ। ਮੈਂ ਜਾਇਆ ਦੁਪਹਿਰੇ ਆਂਦੇ ਮਿਲੇ ਆ ਸਵੇਰੇ
ਜਾਇਆ ਇਹ।
ਆਹੋ, ਮੈਨੂੰ ਰਾਤ ਤੂੰ ਬਾਅਦ ਚ ਮਿਲਿਆ, ਜਦ ਵੀ ਜਾਇਆ ਉਹਦੇ ਬਾਅਦ ਵੀ ਗਿਆ ਫਿਰ ਤੂੰ।
ਨਾ।
ਤੂੰ ਮੈਨੂੰ ਰਸਤੇ 'ਚ ਮਿਲਿਆ, ਮੈਂ ਉਹਦੇ ਬਾਅਦ ਕੋਠੇ 'ਤੇ ਖੜਾ, ਫਿਰ ਤੂੰ ਤਾਂ ਅੰਦਰ ਫਿਰਦਾ ਤਾ।
ਹਾਂ, ਜਦ ਉਹ ਬੰਦੇ ਉੱਥੇ ਕੋਈ ਮਿਲਣਾ ਆਇਆ ਪਤਾ ਮਲਕੀਤ ਸਿੰਘ ਨੂੰ, ਉਹ ਫਿਰ ਗੱਡੀ 'ਚ ਮਿਲ ਕੇ ਉਧਰ ਤੇ ਲੰਘ ਗਿਆ, ਮੈਂ ਉਹਦਾ ਮੋਟਰਸਾਈਕਲ ਲੈ ਕੇ ਘਰ ਨੂੰ ਆ ਗਿਆ।
ਅੱਛਾ,
ਫਿਰ ਮੈਂ ਆਪਣਾ ਮੋਟਰਸਾਈਕਲ ਲੈ ਕੇ ਗਿਆ ਦੁਬਾਰਾ ਮੱਥਾ ਟੇਕਣ।
ਹਾਂ, ਫਾਇ
ਹਾਂ ਇਹ ਦੱਸ ਨਾ।
ਹਾਂ
ਅੱਛਾ
ਕੋਈ ਨਾ ਵੀ ਜਾ ਉੱਥੇ ਗਿਆ ਤਾਂ
ਇਹ ਆ ਜੀ ਬਿੰਦਰ। ਬਿੰਦਰ ਸ਼ਾਮ ਨੂੰ ਕਾਇਮ ਰਹੀ, ਸੜਕ ਗਿੱਲੀ ਆ।
ਹਾਂਜੀ, ਕੋਈ ਨਹੀਂ, ਕੋਈ ਗੱਲ ਨਹੀਂ ਯਾਰ, ਪਾ ਲਾਂਗੇ ਵਧੀਆ।
ਹਾਂ ਕਿ ਨਹੀਂ?
ਹਾਂ।
ਮੈਨੂੰ ਬੱਦਲ ਹੁੰਦਾ ਲੱਗਦਾ ਯਾਰ ਨਾ, ਪਹਿਲਾਂ ਮੌਸਮ ਆਇਆ ਹੋਵੇ ਤਾਂ ਵੀ ਠੀਕ ਹੈ ਲੱਗ ਜਾਂਦਾ, ਜੇ ਕੱਲ੍ਹ ਨੂੰ ਮੀਂਹ ਨਾ ਪਾ ਦਿੰਦਾ ਇਹ।
ਕਿਤੇ ਉਹੀ ਕੰਮ ਨਾ ਹੋਵੇ ਕਿਤੇ ਭਈਆ ਕਹੀ ਜਾਵੇ, ਮੈਂ ਤਾਂ ਕਿਹਾ ਤਾਂ ਜੀ ਕਿਤੇ ਬਾਹਰ ਹੀ ਲੱਦ ਲੈ।
ਕਿਆ ਨਾਂ ਹੁੰਦਾ ਉਹਦਾ?
ਵਿਪਨ।
ਵਿਪਨ तो बोल रहा था भी ਮੈਨੂੰ ਟੋਚਨ ਪਾਣੇ का शौक है, हैं होगा। ਨਹੀਂ, ਵਿਪਨ ਵਾਲੇ ਵਿਪਨ ਜਿੰਨਾ ਥੋੜੀ ਲੱਦਣਾ ਆਪਾਂ ਨੇ। ਉਹ ਵਿਪਨ।
ਇਹਦੇ ਪਰ ਤਾਂ ਉਨਾ ਹੀ ਹੋ ਜਾਣਾ, ਉਹਦੇ ਜਿੰਨਾ ਹੀ ਬਣ ਜਾਣਾ।
ਹਾਂ, ਇਹ ਤਾਂ ਹੈ।
ਸਮਝਿਆ?
98 ਹੋ ਗਿਆ ਉਦਣ, ਇੰਨਾ ਕੁ ਹੋਰ ਹੋ ਜਵੇ ਬਸ, ਰਹਿ ਨਹੀਂ ਇੱਕ। ਇੰਨਾ ਕੁ ਹੋ ਜਵੇ। ਚੱਲ, ਕਿ ਨਹੀਂ ਮਾਸੜ?
ਹਾਂ, ਹਾਂ।
ਨਿਬੜ ਗਿਆ ਕੰਮ। ਚਲੋ ਬਾਈ, ਠੀਕ ਆ।
चल, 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 बाहर जल्दी।
ਇਹ ਰੱਖਿਆ ਪਿਆ ਬਾਈ ਖੁਰਾਕ ਵਾਸਤੇ ਇਹਨਾਂ ਨੇ। ਚੱਲ। 12 ਬੰਦੇ ਹੋ ਗਏ, ਚੱਲਦਾ ਕੰਮ। ਬਾਕੀ ਬਾਈ ਬੱਦਲ ਵੀ ਹੋਇਆ ਪਿਆ, ਬਾਦਲ ਜੀ ਵੀ ਆ ਚੁੱਕੇ ਨੇ। ਚਲੋ ਬਾਕੀ ਬਾਈ ਤੁਹਾਨੂੰ ਦਿਖਾਉਂਦੇ ਆ ਲੋਡ ਹੋਈ ਪਈ।